ਇਸ ਸੰਬੰਧ 'ਚ ਅੱਜ ਜੀ ਪ੍ਰੈਸ ਕਾਨਫਰੰਸ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਤੁਹਾਡਾ ਧੰਨਵਾਦ ਕਰਦਾ ਸਾਰੇ ਚੈਨਲ ਵੀਰਾਂ ਦਾ ਕਿ ਜਿਹੜੇ ਤੁਸੀਂ ਅੱਜ ਆਏ ਹੋ। ਅੱਜ ਮੈਂ ਗੱਲ ਕਰਨੀ ਹੈ ਸਾਰੇ ਦਲਿਤ ਭਾਈਚਾਰੇ ਦੇ ਸੰਬੰਧ 'ਚ। ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਉਹ ਦਲਿਤ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਆਮ ਆਦਮੀ ਪਾਰਟੀ ਵੀਹ ਸੌ ਬਾਈ 'ਚ ਸਰਕਾਰ ਬਣਨ ਤੋਂ ਪਹਿਲਾਂ ਇੱਕ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ 'ਤੇ ਚੱਲਣਾ ਹੈ, ਉਹਨਾਂ ਦੇ ਦੱਸੇ ਹੋਏ ਦਰਸਾਏ ਹੋਏ ਪੂਰਨੀਆਂ 'ਤੇ ਜਿਹੜਾ ਸਰਕਾਰ ਨੇ ਚੱਲਣਾ ਔਰ ਚੱਲ ਰਹੀ ਆ। ਹੁੰਦਾ ਕੀ ਸੀਗੀ, ਇਤਿਹਾਸ 'ਚ ਹੋਇਆ ਕਿ ਸਰਕਾਰ ਬਣਨ 'ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਛੇ ਮੰਤਰੀ ਦਲਿਤ ਭਾਈਚਾਰੇ ਦੇ ਪੰਜਾਬ 'ਚ ਬਣਾਏ ਆਮ ਆਦਮੀ ਪਾਰਟੀ ਨੇ, ਜਿਹੜਾ ਕਿ ਇੱਕ ਅੱਜ ਤੱਕ ਇਤਿਹਾਸ ਵਾ ਜਿਹੜਾ ਆਮ ਆਦਮੀ ਪਾਰਟੀ ਨੇ ਸੈੱਟ ਕੀਤਾ ਕਿ ਦਲਿਤਾਂ ਨੂੰ ਜਿਹੜੀ ਨੁਮਾਇੰਦਗੀ ਬੜੇ ਵੱਡੇ ਪੱਧਰ 'ਤੇ ਦਿੱਤੀ ਆ। ਅਗਲੀ ਗੱਲ, ਸਰਕਾਰ ਨੇ ਜਦੋਂ ਆਪਾਂ ਪਹਿਲਾਂ ਵੇਖਦੇ ਰਹੇ ਹਾਂ ਕਿ ਜਿਹੜਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੈ, ਉਹਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਸੀਗੀਆਂ, ਐਡਵੋਕੇਟ ਜਨਰਲ ਲਾਉਣੇ, ਡਿਪਟੀ ਐਡਵੋਕੇਟ ਲੱਗਣੇ ਜਾਂ ਵੱਖ-ਵੱਖ ਉੱਚੇ ਅਹੁਦਿਆਂ 'ਤੇ ਜਾਣਾ, ਉਹਦੇ 'ਚ ਦਲਿਤ ਭਾਈਚਾਰੇ ਨੂੰ ਬੜਾ ਪਿੱਛੇ ਕੀਤਾ ਗਿਆ। ਉਹਨਾਂ ਦੀਆਂ ਪ੍ਰਮੋਸ਼ਨਾਂ 'ਚ ਬੜੀਆਂ ਰੁਕਾਵਟਾਂ ਆਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਣ ਬਣਨ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਦਾ ਕੱਟਿਆ ਗਿਆ, ਉਹਨਾਂ ਦਾ ਰਾਖਵਾਂਕਰਨ ਕੱਟਿਆ ਗਿਆ ਸੀਗਾ। ਉਹਦੇ 'ਚ ਆਮ ਆਦਮੀ ਪਾਰਟੀ ਨੇ ਇੱਕ ਨਵਾਂ ਕਾਨੂੰਨ ਬਣਾਇਆ ਜਿਹਦੇ ਵਿੱਚ ਦਲਿਤ ਭਾਈਚਾਰੇ ਨੂੰ ਉਹ ਅੱਜ ਐਡਵੋਕੇਟ ਜਨਰਲ ਵੀ ਲੱਗਣਗੇ, ਡਿਪਟੀ ਐਡਵੋਕੇਟ ਵੀ ਜਨਰਲ ਵੀ ਲੱਗਣਗੇ। ਇਸ ਕਰਕੇ ਜਿਹੜੀ ਬਹੁਤ ਵੱਡੀ ਸਹੂਲਤ ਜਿਹੜੀ ਦਲਿਤ ਭਾਈਚਾਰਾ ਨੂੰ ਆਮ ਆਦਮੀ ਪਾਰਟੀ ਨੇ ਦਿੱਤੀ ਹੈ, ਕਿਉਂ ਦਿੱਤੀ ਹੈ ਕਿ ਬਾਬਾ ਸਾਹਿਬ ਅੰਬੇਦਕਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਦਲਿਤ ਭਾਈਚਾਰੇ 'ਚੋਂ ਸੀਗੇ, ਮੱਧ ਪ੍ਰਦੇਸ਼ 'ਚ ਇਹਨਾਂ ਦਾ ਜਨਮ ਹੋਇਆ, ਠੀਕ ਹੈ। ਉਹਨਾਂ ਨੇ ਬੜਾ ਲੰਮਾ ਸਮਾਂ ਦਲਿਤਾਂ ਦੀ ਲੜਾਈ ਲੜੀ, ਜਦੋਂ ਕਿ ਕਦੀ ਇੱਕ ਸਮਾਂ ਸੀਗਾ ਕਿ ਇਹਨਾਂ ਨੂੰ ਸ਼ੂਦਰ ਦੇ ਨਾਂ 'ਤੇ ਲੋਕੀ ਕਹਿੰਦੇ ਸੀਗੇ ਤਾਂ ਸ਼ੂਦਰ ਭਾਈਚਾਰਾ, ਪਰ ਬਰਾਬਰ ਦਾ ਹੱਕ ਜਿਹੜਾ ਬਾਬਾ ਸਾਹਿਬ ਨੇ ਦਲਿਤਾਂ ਨੂੰ ਦਵਾਇਆ। ਔਰ ਅੱਜ ਮੈਂ ਕਹਿੰਦਾ ਵੀ ਬਾਬਾ ਸਾਹਿਬ ਦੀ ਮਿਹਨਤ ਕਰਕੇ, ਉਹਨਾਂ ਦੇ ਕਰਕੇ ਹੀ ਇੱਕ ਇਕਸਾਰਤਾ ਬਰਾਬਰਤਾ ਜਿਹੜੀ ਹੈ ਸਾਡੇ ਭਾਈਚਾਰੇ 'ਚ ਆਈ ਹੈ, ਤਾਂ ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਆਮ ਆਦਮੀ ਪਾਰਟੀ ਦਲਿਤਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ, ਮਾਣ ਕਰਦੀ ਹੈ ਔਰ ਕਰਦੀ ਰਹੇਗੀ। ਇਹਦਾ ਮੇਨ ਅੱਜ ਮਕਸਦ ਸਾਡਾ ਇਹੀ ਸੀਗਾ ਜੀ ਪ੍ਰੈਸ ਕਾਨਫਰੰਸ ਕਰਨ ਦਾ ਦਲਿਤਾਂ ਦੇ ਸੰਬੰਧ 'ਚ।
ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਜਿਹੜਾ ਇੰਪਲੀਮੈਂਟ ਹੁੰਦਾ ਹੀ ਦਿਖੇਗਾ ਜਿਹੜਾ ਤੁਸੀਂ ਹੁਣ
ਬਿਲਕੁਲ ਜੀ, ਬਿਲਕੁਲ ਬਿਲਕੁਲ ਇੰਪਲੀਮੈਂਟ ਹੋ ਗਿਆ ਜੀ, ਇਹਦੇ 'ਚ ਕੋਈ ਐਸੀ ਗੱਲ ਨਹੀਂ ਗੀ। ਦਲਿਤ ਭਾਈਚਾਰੇ ਸਮਾਜ ਦਾ ਬਹੁਤ ਮਾਨ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ। ਤੁਸੀਂ ਇਹ ਵੀ ਹੋਣੇ ਕਿ ਜਿਹੜੇ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਨੇ, ਉਹ ਵੀ ਦਲਿਤ ਭਾਈਚਾਰੇ 'ਚੋਂ ਨੇ, ਐਸੀ ਭਾਈਚਾਰੋਂ। ਛੇ ਕੈਬਨਿਟ 'ਚ ਵਜ਼ੀਰ ਜਿਹੜੇ ਨੇ ਇਸ ਵੇਲੇ ਦਲਿਤ ਭਾਈਚਾਰੇ ਦੇ ਨੇ। ਤਾਂ ਨਹੀਂ ਤਾਂ ਪਿਛਲੇ ਰ- ਝਾਤੀ ਮਾਰ ਕੇ ਦੇਖ ਲਓ ਪਿਛਲੀਆਂ ਸਰਕਾਰਾਂ 'ਚ ਕਿ ਦਲਿਤ ਭਾਈਚਾਰੇ ਨੂੰ ਕਿੰਨੀ ਕੁ ਨੁਮਾਇੰਦਗੀ ਮਿਲਦੀ ਸੀਗੀ। ਇਸ ਕਰਕੇ ਆਮ ਆਦਮੀ ਪਾਰਟੀ ਦਲਿਤ ਭਾਈਚਾਰੇ ਦਾ ਪੂਰਾ ਮਾਣ ਸਤਿਕਾਰ ਜਿਹੜੀ ਉਹ ਕਰਦੀ, ਅੱਜ ਵੀ ਕਰਦੀ ਹੈ, ਕਰਦੀ ਰਹੇਗੀ।